ਜਿਹੜਾ ਜਿਹੜੀ ਪੁਲੀਆਂ ਬਣੀਆਂ ਸਹੀ ਬਣੀਆਂ ਤੇ ਪੁਲ ਕਿੱਦਾਂ ਨਹੀਂ ਸਹੀ ਨਹੀਂ ਬਣੀਆਂ? ਕੀ ਹੋਇਆ ਕੀ ਹੈ?
ਰੁੜੀ ਦੀ ਹੁੰਦੀ ਹੈ, ਕਦੀ ਕਿਤੇ ਬੈਠੀ ਦੀ ਹੁੰਦੀ ਹੈ, ਕਿਤੇ ਪੁਲੀ ਕਦੀ ਕਿਤੇ ਬੈਠੀ ਦੀ ਹੁੰਦੀ ਹੈ।
ਯਾਰ ਧਮਰਾਈ ਪੁਲ ਉਹਦੀ ਗੱਲ ਕੀ ਕਹਿੰਦੇ ਤੁਸੀਂ ਧਮਰਾਈ ਪੁਲ?
ਉਹ ਵੀ ਬੇਕਾਰ।
ਬੇਕਾਰ ਆ?
ਹਾਂਜੀ।
ਅੱਛਾ, ਤੇ ਕੀ ਭਾਈ ਤੁਸੀਂ ਮੰਗ ਕੀ ਕਰਦੇ ਹੋ?
ਜੇ ਇੱਧਰ ਇੰਨਾ ਸਰਕਾਰ ਦਾ ਪੈਸਾ ਲਾਉਣਾ, ਚੱਜ ਦਾ ਕੰਮ ਕਰੋ। ਮੈਂ
ਨਹੀਂ ਸਹੀ ਨਹੀਂ ਬਣਿਆ, ਸਹੀ ਨਹੀਂ ਬਣਿਆ ਰੋਡ ਆ।
ਨਹੀਂ ਬਣਿਆ।
ਧਮਰਾਈ ਦੇ ਪੁਲ ਤੇ ਤੁਸੀਂ ਦੇਖ ਹੀ ਲਓਗੇ, ਤੁਸੀਂ ਦੋ ਵਾਰੀ ਤੁਹਾਨੂੰ ਰੋਕ ਲਿਆ ਉਹਨਾਂ ਨੇ, ਆਵਾਜਾਈ ਰੋਕਦੇ ਆ।
ਕੀ ਕਾਰਨ ਕੀ ਭਾਈ ਕਿਉਂ ਟੁੱਟ ਗਿਆ? ਕੀ ਕਾਰ ਰੋਡ ਕਿਉਂ ਮਾੜਾ ਬਣਿਆ ਤੇ ਪੁਲ ਕਿਉਂ ਮਾੜਾ?
ਇਹ ਤੇ ਹੁਣ ਚੈੱਕ ਕਰਨ ਵਾਲੇ ਦੇਖਣਗੇ, ਸਾਨੂੰ ਤੇ ਮੋਟਾ ਮੋਟਾ ਇਹੋ ਲੱਗਦਾ ਕਿ ਧਾਂਦਲੀ ਹੋਈ ਦੀ ਆ ਤੇ ਹਿੱਸੇ ਕੱਟ ਹੋ ਜਾਂਦੇ ਆ ਜਾਂ ਸਹੀ ਨਹੀਂ ਬਣੇ ਰੋਡ।
ਸਹੀ ਸਹੀ ਨਹੀਂ ਬਣਿਆ ਪੁਲ, ਰੋਡ ਵੀ ਨਹੀਂ ਸਹੀ ਬਣਿਆ।
ਨਾ ਨਾ, ਜੇ ਸਹੀ ਬਣੇ ਦਾ ਹੁੰਦਾ ਤਾਂ ਇੰਨੀ ਰਿਪੇਅਰ ਨਹੀਂ ਸੀ ਪੈਣੀ।
ਅੱਜ ਕੀ ਟੀਮ ਆਈ ਦੀ ਕੋਈ ਚੈਕਿੰਗ ਕਰਨ ਦੀ ਹੈ?
ਆ ਸਾਨੂੰ ਲੱਗਣ ਡਿਆ ਕਿ ਅੱਜ ਥੋੜੀ ਹੈ ਕਾਰਵਾਈ ਕਾਰਵਾਈ ਹੋਣ ਡਈ ਆ।
ਇੰਨਾ ਘਟੀਆ ਰੋਡ ਬਣਿਆ ਕਿ ਪੁੱਛੋ ਨਾ। ਜਿੰਨੀਆਂ ਵੀ ਮਤਲਬ ਪੁਲੀਆਂ ਸਾਰੀਆਂ ਟੁੱਟ ਗਈਆਂ, ਸਾਰੀਆਂ ਤਕਰੀਬਨ ਟੁੱਟੀਆਂ। ਪੁਲ ਦੀ ਹਾਲਤ ਬਹੁਤ ਮਾੜੀ ਹੈ, ਥਾਂ ਥਾਂ ਤੋਂ ਟੁੱਟੇ ਜਾ ਰਿਹਾ ਪੁਲ। ਪਿੱਛੇ ਇਹਨਾਂ ਦੋ ਵਾਰੀ ਰਿਪੇਅਰ ਵੀ ਕੀਤੀ ਆ, ਹੁਣ ਫਿਰ ਰਿਪੇਅਰ ਕਰ ਰਿਹਾ, ਲੇਕਿਨ ਬਹੁਤ ਹੀ ਘਟੀਆ। ਇਹ ਡਿਪਾਰਟਮੈਂਟ ਇਹਨਾਂ ਨੇ ਬਣਾਇਆ, ਪੀਡਬਲਯੂਡੀ ਵਾਲਿਆਂ ਨੇ ਬਣਾਇਆ। ਦੇਖੋ, ਅਸੀਂ ਤਾਂ ਕਹਿੰਦੇ ਜੋ ਜਿਹੜਾ ਠੇਕੇਦਾਰ ਆ ਉਹਦੇ ਉਹਦੇ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਉਹਨੇ ਬਹੁਤ ਟਾਈਮ ਲਾਉਣ ਦੇ ਬਾਵਜੂਦ ਵੀ ਕੁਝ ਨਹੀਂ ਕੀਤਾ। ਇੰਨਾ ਘਟੀਆ ਰੋਡ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ, ਘਟੀਆ ਰੋਡ ਬਣਿਆ।
ਤੋ ਅੱਜ ਅਸੀਂ ਪਹੁੰਚੇ ਹਾਂ ਮੀਰਥਲ ਰੋਡ, ਜੋ ਕਿ dinanagar ਤੋਂ ਮੀਰਥਲ ਰੋਡ ਬਣ ਰਿਹਾ। ਕਾਫੀ ਦੇਰ ਤੋਂ ਉਹਦਾ ਕੰਮ ਚੱਲਦਾ ਪਿਆ ਸੀ, ਲੇਕਿਨ ਬਣ ਕੇ ਤਿਆਰ ਵੀ ਹੋ ਚੁੱਕਿਆ। ਕੁਝ ਕੰਮ ਜਿਹੜੀਆਂ ਕਮੀਆਂ ਪਾਈਆਂ ਗਈਆਂ, ਜਿਹਦੇ ਕਰਕੇ ਅੱਜ ਟੀਮ ਇੱਕ ਜਿਹੜੀ ਪਹੁੰਚੀ ਹੈ, ਅੱਜ ਉਹ ਚੈਕਿੰਗ ਵਾਸਤੇ ਪਹੁੰਚੀ ਹੈ। ਬੜੀ ਡੂੰਘਾਈ ਵਿੱਚ ਜਿਹੜੇ ਉਹ ਇਸ ਮਟੀਰੀਅਲ ਦਾ ਜਿਹੜੀ ਉਹ ਜਾਂਚ ਕਰ ਰਹੇ ਨੇ। ਕਾਫੀ ਵੱਡੀ ਗਿਣਤੀ ਵਿੱਚ ਜਿਹੜੇ ਮੁਲਾਜ਼ਮ ਪਹੁੰਚੇ ਨੇ, ਕੋਈ ਪੀਡਬਲਯੂ ਡਿਪਾਰਟਮੈਂਟ ਦੇ ਮੁਲਾਜ਼ਮ ਵੀ ਹੈਗੇ ਨਾ, ਜਿਹੜੇ ਕਿ ਅੱਜ ਦੀ ਰੀਚੈਕਿੰਗ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਪੀਡਬਲਯੂ ਡਿਪਾਰਟਮੈਂਟ ਦੇ ਅਧਿਕਾਰੀ ਔਰ ਜਿਹੜੇ ਚੈਕਿੰਗ ਵਾਲੀ ਟੀਮ ਜਿਹੜੀ ਆਈ ਦੀ ਆ, ਉਹ ਅੱਜ ਇਸ ਰੋਡ ਦੀ ਚੈਕਿੰਗ ਕਰਨਗੇ, ਜਾਂਚ ਕੀਤੀ ਜਾਏਗੀ। ਕਾਫੀ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਕਿ ਰੋਡ ਜਿਹੜਾ ਤਸੱਲੀ ਬਖਸ਼ ਰੋਡ ਨਹੀਂ ਬਣਿਆ, ਜਿਹਦੇ ਕਰਕੇ ਅੱਜ ਇਹ ਟੀਮ ਜਿਹੜੀ ਇੱਥੇ ਰੀਚੈਕਿੰਗ ਵਾਸਤੇ ਆਈ ਦੀ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਇਹ ਰੋਡ ਦੀ ਚੈਕਿੰਗ ਕੀਤੀ ਜਾ ਰਹੀ ਹੈ। ਕਾਫੀ ਦੇਰ ਤੋਂ ਇਹ ਰੋਡ ਬਣਨ ਜਾ ਰਿਹਾ ਸੀ, ਲੇਕਿਨ ਕਈ ਵਾਰੀ ਲੋਕਾਂ ਨੇ ਵਿਰੋਧ ਕੀਤਾ ਕਿ ਇਹ ਰੋਡ ਦੀਆਂ ਪੁਲੀਆਂ ਜਿਹੜੀਆਂ ਨੇ, ਪੁਲੀਆਂ ਵੀ ਜਿਹੜੀਆਂ ਕਾਫੀ ਜਿਹੜੀਆਂ ਟੁੱਟ ਗਈਆਂ। ਬਾਰ-ਬਾਰ ਪੁਲੀਆਂ ਬਣਾਈਆਂ ਗਈਆਂ ਲੇਕਿਨ ਟੁੱਟੀਆਂ, ਫਿਰ ਟੁੱਟ ਗਈਆਂ। ਇੱਕ ਧਮਰਾਈ ਪੁਲ ਦਾ ਜਿਹੜਾ ਮੁੱਦਾ, ਬੜਾ ਗੰਭੀਰ ਮੁੱਦਾ ਉੱਠਿਆ ਸੀ, ਜਿਹਦੇ ਵਿੱਚ ਉਹ ਪੁਲ ਜਿਹੜਾ ਉਹ ਕਾਫੀ ਜਿਹੜਾ ਉਹ ਕਰੈਕ ਵੀ ਹੋ ਗਿਆ ਸੀ। ਉਹ ਪੁਲ ਜਿਹੜਾ ਦੁਬਾਰਾ ਫਿਰ ਇਹਦੇ ਵੱਲੋਂ ਰਿਪੇਅਰ ਕੀਤਾ ਗਿਆ। ਪੀਡਬਲਯੂ ਦੇ ਅਧਿਕਾਰੀ ਸਾਡੇ ਨਾਲ ਨਾ, ਤੁਸੀਂ ਦੇਖ ਸਕਦੇ ਹੋ ਕਿ ਅੱਜ ਇਹਨਾਂ ਦੀ ਜਿਹੜੀ ਰੋਡ ਦੀ ਚੈਕਿੰਗ ਕੀਤੀ ਜਾ ਰਹੀ ਹੈ। ਧਮਰਾਈ ਵਾਲਾ ਪੁਲ ਸੀ, ਉਹਦਾ ਮੁੱਦਾ ਬੜਾ ਲੋਕਾਂ ਚੁੱਕਿਆ ਸੀ ਕਿ ਧਮਰਾਈ ਵਾਲਾ ਪੁਲ ਆ ਉਹ ਵੀ ਜਿਹੜਾ ਸਹੀ ਨਹੀਂ ਬਣਿਆ। ਅੱਜ ਉਹਨਾਂ ਕੋਲ ਜਾਣਨ ਦਾ ਪ੍ਰਯਾਸ ਕਰਦੇ ਹਾਂ। ਸਰ, ਇੱਕ ਮਿੰਟ ਸਰ ਜੀ, ਇੱਕ ਮਿੰਟ ਬਾਈ। ਕੀ ਨਾਮ ਭਾਈ ਆਪਣਾ?
ਮੈਂ ਰੋਹਿਨ ਸੈਣੀ,
ਕੀ ਕਿਹੜੀ ਡੈਜੀਨਸ ਕੀ ਆਪਣਾ, ਕਿਹੜਾ ਡਿਪਾਰਟਮੈਂਟ ਜੀ?
ਐਸਡੀਓ ਪੀਡਬਲਯੂਡੀ।
ਕੀ ਅੱਜ ਭਾਜੀ ਕੀ ਹੋ ਰਿਹਾ ਹੈ ਰੋਡ?
ਵੈਸੇ ਚੈਕਿੰਗ, ਰੈਗੂਲਰ ਚੈਕਿੰਗ ਚੱਲ ਰਹੀ ਹੈ ਸੜਕ ਦੀ। ਹਾਂਜੀ, ਅੱਜ ਸਾਡੇ ਇੰਟਰਨਲ ਡਿਪਾਰਟਮੈਂਟ ਚੈਕਿੰਗ ਹੋ ਰਹੀ ਹੈ।
ਅੱਛਾ, ਕਿਹੜਾ ਡਿਪਾਰਟਮੈਂਟ ਚੈੱਕ ਕਰ ਰਿਹਾ? ਚੈੱਕ ਕਰ ਰਿਹਾ। ਕੀ ਇਹਦੇ ਚ ਤੁਹਾਨੂੰ ਕੀ ਲੱਗਦਾ ਹੈ, ਰੋਡ ਦੀ ਜਿਹੜੀ ਕੋਈ ਖਾਮੀਆਂ ਪਾਈਆਂ ਗਈਆਂ?
ਸਾਹਮਣੇ ਰੈਗੂਲਰ ਚੈਕਿੰਗ ਲਈ ਆਏ ਹੈ। ਹਾਂ,
ਨਹੀਂ, ਚੈਕਿੰਗ ਕਿਉਂ ਹੋ ਰਹੀ ਹੈ? ਕਿ ਅ, ਲੋਕਾਂ ਦਾ ਕਾਫੀ ਵਿਰੋਧ ਹੈ ਨਾ, ਪੁਲ ਵੀ ਖਰਾਬ, ਧਮਰਾਈ ਵਾਲਾ ਪੁਲ ਜਿਹੜਾ ਜਾਂ ਪੁਲੀਆਂ ਜਿਹੜੀਆਂ ਉਹ ਕਰੈਕ ਹੋ ਚੁੱਕੀਆਂ, ਪੁਲ ਜਿਹੜੀਆਂ ਉਹ ਪੁਲ ਵੀ ਡੈਮੇਜ ਹੋ ਚੁੱਕਿਆ, ਉਹ ਪੁਲੀਆਂ ਰੁੜ ਚੁੱਕੀਆਂ, ਉਹਦਾ ਕੀ ਕਹਿਣਾ ਚਾਹੁੰਦੇ ਹੋ?
ਪੁਲੀਆਂ ਦੇ ਰੀਕਨਸਟਰਕਟ ਕਰਾ ਰਿਹਾ ਕੰਟਰੈਕਟਰ, ਸਾਰੀਆਂ ਜਿਹੜੀਆਂ ਟੁੱਟ ਚੁੱਕੀਆਂ ਉਹ ਆਲਮੋਸਟ ਰੀਕਨਸਟਰਕਟ ਹੋ ਰਹੀਆਂ ਸਾਰੀਆਂ।
ਅੱਛਾ,
ਹਾਂ, ਬਾਕੀ ਇੱਕ ਵਾਰ ਚੈਕਿੰਗ ਕਰ ਰਹੇ ਹਾਂ, ਫੇਰ ਹੀ ਦੱਸ ਪਾਵਾਂਗੇ ਕੀ ਇਸ਼ੂ ਹੈ। ਮੈਂ ਚੈਕਿੰਗ ਕਰਕੇ ਹੀ ਦੱਸ ਪਾਵਾਂਗੇ ਕੀ ਇਸ਼ੂ ਹੈ, ਤਾਂ ਹੀ ਚੈਕਿੰਗ ਲਾਈ ਹੈ ਇਸ਼ੂ।
ਚੈਕਿੰਗ ਇਹ ਬਣਾਇਆ ਕਿਸ ਡਿਪਾਰਟਮੈਂਟ ਨੇ ਬਣਾਇਆ ਇਹ ਜਿਹੜਾ ਰੋਡ?
ਸਾਡੇ ਇੰਟਰਨਲ ਡਿਪਾਰਟਮੈਂਟ ਹੈ ਪੀਡਬਲਯੂਡੀ।
ਪੀਡਬਲਯੂ ਡਿਪਾਰਟਮੈਂਟ।
ਹਾਂ, ਪੀਡਬਲਯੂਡੀ।
ਅੱਛਾ, ਇਹ ਚੈਕਿੰਗ ਤੋਂ ਬਾਅਦ ਜਿਹੜਾ ਧਮਰਾਈ ਪੁਲ ਦਾ ਮੁੱਦਾ ਬਾਰ-ਬਾਰ ਲੋਕਾਂ ਵੱਲੋਂ ਧਰਨੇ ਦਿੱਤੇ ਗਏ, ਪੁਲ ਵੀ ਜਿਹੜਾ ਡੈਮੇਜ ਹੋ ਗਿਆ ਸੀ, ਦੁਬਾਰਾ ਫਿਰ ਪੁਲ ਦੀ ਰਿਪੇਅਰ ਹੋ ਚੁੱਕੀ ਹੈ?
ਪੁਲ ਦੀ ਰਿਪੇਅਰ ਹਾਂਜੀ ਦੁਬਾਰਾ ਹੋ ਚੁੱਕੀ ਹੈ।
ਤੇ ਜਿਹੜੀਆਂ ਪੁਲੀਆਂ ਭਾਜੀ ਕਰੈਕ ਹੋ ਟੁੱਟ ਚੁੱਕੀਆਂ, ਪੁਲੀਆਂ ਰੁੜ ਚੁੱਕੀਆਂ, ਉਹ ਕੀ ਸਹੀ ਨਹੀਂ ਬਣੇ?
ਉਹ ਦੁਬਾਰਾ ਕੰਸਟਰਕਟ ਕਰਾ ਰਹੇ ਆਪਾਂ।
ਉਹ ਕਿਉਂ ਪਹਿਲਾਂ ਸਹੀ ਨਹੀਂ ਬਣੀਆਂ ਜਿਹੜੀਆਂ?
ਨਹੀਂ, ਉਹ ਮੈਨੂੰ ਇਹ ਪਤਾ ਨਹੀਂ, ਮੈਂ ਵੀ ਇੱਥੇ ਨਵਾਂ ਹੀ ਪੋਸਟਿੰਗ ਹੋਈ ਹੈ ਮੇਰੀ ਇੱਥੇ, ਮੈਂ ਪਤਾ ਕਰਕੇ ਦੱਸਦਾ।
ਇਹ ਰੂਟੀਨ ਹੁਣ ਸਾਰੀ ਚੈਕਿੰਗ ਤੁਹਾਡੀ ਰੋਡ ਦੀ ਕੀਤੀ ਜਾਏਗੀ।
ਹਾਂਜੀ, ਸਾਰੀ ਰੋਡ ਚੈੱਕ ਕਰਾਂਗੇ ਪ੍ਰੋਪਰਲੀ।
ਐਸਡੀਓ ਰੋਹਨ ਸੈਣੀ ਨਾਲ ਸਾਡੀ ਗੱਲਬਾਤ ਹੋਈ ਹੈ, ਪੀਡਬਲਯੂ ਦੇ ਐਸਡੀਓ ਨਾਲ। ਇਹਨਾਂ ਦੱਸਿਆ ਕਿ ਇਹਦੀ ਰੂਟੀਨ ਜਿਹੜੀ ਚੈਕਿੰਗ ਰੀਚੈਕਿੰਗ ਕੀਤੀ ਜਾ ਰਹੀ ਹੈ। ਸਾਡੀ ਟੀਮ ਹੈ ਉਹ ਆਪਣੇ ਜਿਹੜੀ ਇਸ ਰੋਡ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਹਾਂ, ਜਿਹੜੀਆਂ ਪੁਲੀਆਂ ਜਾਂ ਪੁਲ ਆ ਉਹਦੀ ਖਾਮੀਆਂ ਪਾਈਆਂ ਗਈਆਂ। ਇਸ ਪੁਲ ਨੂੰ ਜਿਹੜਾ ਜਿਹੜੀਆਂ ਪੁਲੀਆਂ ਬਣਾਈਆਂ ਗਈਆਂ ਸੀ, ਖਰਾਬ ਪੁਲੀਆਂ ਸੀ, ਉਹਨਾਂ ਨੂੰ ਦੁਬਾਰਾ ਫੇਰ ਆਪਾਂ ਰਿਪੇਅਰ ਕਰਨ ਜਾ ਰਹੇ ਹਾਂ। ਪੁਲ ਬਾਰੇ ਜਿਹੜੀ ਉਹਨਾਂ ਨਾਲ ਗੱਲ ਜਿਹੜੀ ਆ ਉਹ ਗੋਲਮੋਲ ਜੀ ਕੀਤੀ ਹੈ, ਕਿਉਂਕਿ ਪੁਲ ਜਿਹੜਾ ਪੁਲ ਜਿਹੜਾ ਉਹ ਸਹੀ ਨਹੀਂ ਬਣਿਆ। ਲੋਕਾਂ ਨੇ ਕਾਫੀ ਉਹਨਾਂ ਲੋ- ਜਿਹੜੀਆਂ ਪੰਚਾਇਤਾਂ ਸੀ ਪਿੰਡਾਂ ਦੀਆਂ, ਉਹਨਾਂ ਧਰਨੇ ਪ੍ਰਦਰਸ਼ਨ ਕੀਤੇ ਸਨ, ਕਿਉਂਕਿ ਪੁਲ ਜਿਹੜਾ ਉਹ ਬਿਲਕੁਲ ਸਹੀ ਨਹੀਂ ਬਣਿਆ। ਜਦੋਂ ਉਹ ਪੁਲ ਪੁਲ ਬਣਾਇਆ ਸੀ, ਜਦੋਂ ਅਸੀਂ ਉਹਨੂੰ ਚੈੱਕ ਕੀਤਾ ਤਾਂ ਨਾਲ ਹੀ ਉਹ ਪੁਲ ਜਿਹੜਾ ਉਹ ਕਰੈਕ ਹੋ ਗਿਆ ਸੀ। ਇਹ ਜੋ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਹੈ ਮੀਰਥਲ ਤੋਂ ਦੀਨਾਨਗਰ ਨੂੰ ਜਿਹੜਾ ਬਣਿਆ ਰੋਡ ਸੀ, ਆਖਰ ਵਿਵਾਦਾਂ ਦੇ ਵਿੱਚ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਰੋਡ ਹੈ ਇੱਕ ਡਿਪਾਰਟਮੈਂਟ ਨੇ ਬਣਾਇਆ ਸੀ, ਜਿਹੜਾ ਕਿ ਸੁਰਖੀਆਂ ਵਿੱਚ ਰਿਹਾ ਹੈ। ਇਹ ਡਿਪਾਰਟਮੈਂਟ ਲੋਕਾਂ ਨੇ ਕਈ ਵਾਰ ਇਸ ਰੋਡ ਦੇ ਧਰਨੇ ਲਗਾਏ, ਨਾਅਰੇਬਾਜ਼ੀ ਕੀਤੀ, ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ, ਧਰਨੇ ਵੀ ਲਗਾਏ, ਕਿਉਂਕਿ ਪੁਲੀਆਂ ਜਿਹੜੀਆਂ ਨਾ ਬਣਾਈਆਂ ਬਹੁਤ ਜ਼ਿਆਦਾ ਮਾੜੀਆਂ ਪੁਲੀਆਂ ਬਣੀ ਦੀਆਂ। ਜਿਹੜਾ ਪੁਲ ਧਮਰਾਈ ਦਾ ਪੁਲ ਬਣਿਆ ਸੀ, ਜਦੋਂ ਉਹ ਪੁਲ ਬਣਾਇਆ ਤਾਂ ਉਹ ਟੈਸਟਿੰਗ ਤੋਂ ਬਾਅਦ ਨਾਲ ਹੀ ਉਹ ਜਿਹੜਾ ਪੁਲ ਕਰੈਕ ਹੋ ਗਿਆ ਸੀ, ਜਿਹਦੇ ਕਰਕੇ ਇਹ ਡਿਪਾਰਟਮੈਂਟ ਜਿਹੜਾ ਉਹ ਹਮੇਸ਼ਾ ਲੋਕਾਂ ਦੀਆਂ ਸੁਰਖੀਆਂ, ਜਿਹੜਾ ਲੋਕਾਂ ਨੇ ਕਾਫੀ ਨਾਅਰੇਬਾਜ਼ੀ ਕੀਤੀ ਇਸ ਪੁਲ ਦੇ ਖਿਲਾਫ। ਅਸੀਂ ਵੀ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਪੁਲ ਹੈ ਜਾਂ ਇਹ ਜਿਹੜਾ ਮੀਰਥਲ ਰੋਡ ਹੈ, ਕਰੋੜਾਂ ਰੁਪਏ ਦੀ ਲਾਗਤ ਨਾਲ ਇਹ ਪੁਲ ਬਣਿਆ ਸੀ, ਲੇਕਿਨ ਇਹ ਪੁਲ ਇਹਦੇ 'ਚ ਕੀ ਖਾਮੀਆਂ ਪਾਈਆਂ ਗਈਆਂ ਨਾ, ਡਿਪਾਰਟਮੈਂਟ ਨੇ ਕੀ ਕੀ ਇਹ 'ਚ ਖਾਮੀਆਂ ਰੱਖੀਆਂ, ਕੀ ਕਿੰਨਾ ਇਹਦੇ 'ਚ ਘਪਲਾ ਹੋਇਆ, ਕਿੰਨਾ ਫਰਾਡ ਹੋਇਆ, ਇਹ ਤਾਂ ਜਾਂਚ ਦਾ ਵਿਸ਼ਾ, ਇਹ ਤਾਂ ਜਿਹੜੇ ਉੱਚ ਅਧਿਕਾਰੀ ਨਾ ਉਹੀ ਜਾਂਚ ਕਰ ਸਕਦੇ ਨਾ। ਅਸੀਂ ਵੀ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਦੱਸਣਾ ਚਾਹਾਂਗੇ, ਅਗਰ ਇਹ ਪੁਲ 'ਚ ਖਾਮੀਆਂ ਪਾਈਆਂ ਗਈਆਂ ਜਾਂ ਇਹ ਰੋਡ 'ਚ ਕੋਈ ਕੰਮ ਖਾਮੀਆਂ ਪਾਈਆਂ ਗਈਆਂ ਤਾਂ ਇਸ ਰੋਡ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ, ਤਾਂ ਜੋ ਜਿਹੜੇ ਦੋਸ਼ੀ ਅਧਿਕਾਰੀ ਨੇ ਜਿਨ੍ਹਾਂ ਨੇ ਇਹ ਪੁਲ ਜਾਂ ਇਹ ਰੋਡ ਬਣਾਇਆ, ਮੀਰਥਲ ਰੋਡ ਜੇ ਜਿਹੜਾ ਜਿਨ੍ਹਾਂ ਬਣਾਇਆ, ਆਖਰ ਉਹਨਾਂ ਤੇ ਜਿਹੜੀ ਇਹ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਸ ਅ, ਰੋਡ ਤੇ ਕਾਫੀ ਜਿਹੜਾ ਉਹ ਘਪਲਾ ਨਜ਼ਰ ਆਇਆ ਲੱਗਦਾ, ਕਿਉਂਕਿ ਕਾਫੀ ਜਿਹੜੇ ਆ ਮਤਲਬ ਕਿ ਐਸੇ ਇਸ ਇਸ ਰੋਡ ਤੇ ਕਾਫੀ ਖ- ਖਾਮੀਆਂ ਪਾਈਆਂ ਗਈਆਂ, ਕਿਉਂਕਿ ਜਿਹੜੀਆਂ ਪੁਲੀਆਂ ਬਣਾਈਆਂ ਉੱਥੇ ਕਈ ਹਾਦਸੇ ਹੋ ਚੁੱਕੇ ਹਨ, ਕਈ ਲੋਕਾਂ ਦੀ ਜਾਨ ਵੀ ਜਾ ਚੁੱਕੀ ਆ। ਇਹ ਰੋਡ ਜਿਹੜਾ ਜਿਹੜੀਆਂ ਪੁਲੀਆਂ ਬਣੀਆਂ ਸਹੀ ਬਣੀਆਂ ਇੱਥੇ ਪੁਲ ਤੇ ਕਿੱਦਾਂ ਨਹੀਂ ਸਹੀ ਨਹੀਂ ਬਣੀਆਂ? ਕੀ ਹੋਇਆ ਕੀ ਹੈ?
ਰੁੜੀ ਦੀ ਹੁੰਦੀ ਹੈ, ਕਦੀ ਕਿਤੇ ਬੈਠੀ ਦੀ ਹੁੰਦੀ ਹੈ, ਕਿਤੇ ਪੁਲੀ ਕਦੀ ਕਿਤੇ ਬੈਠੀ ਦੀ ਹੁੰਦੀ ਹੈ।
ਯਾਰ ਧਮਰਾਈ ਪੁਲ ਉਹਦੀ ਗੱਲ ਕੀ ਕਹਿਣਾ ਚਾਹੁੰਦੇ ਧਮਰਾਈ ਪੁਲ?
ਉਹ ਵੀ ਬੇਕਾਰ।
ਬੇਕਾਰ ਆ।
ਹਾਂਜੀ।
ਅੱਛਾ, ਤੇ ਕੀ ਭਾਈ ਤੁਸੀਂ ਮੰਗ ਕੀ ਕਰਦੇ ਹੋ?
ਜੇ ਇੱਧਰ ਇੰਨਾ ਸਰਕਾਰ ਦਾ ਪੈਸਾ ਲਾਉਣਾ, ਚੱਜ ਦਾ ਕੰਮ ਕਰੋ। ਮੈਂ
ਨਹੀਂ ਸਹੀ ਨਹੀਂ ਬਣਿਆ, ਸਹੀ ਨਹੀਂ ਬਣਿਆ ਰੋਡ ਆ।
ਤੁਹਾਨੂੰ ਲੱਗਦਾ ਕਿ ਜਿਨ੍ਹਾਂ ਨੇ ਰੋਡ ਬਣਾਇਆ, ਤੁਹਾਨੂੰ ਲੱਗਦਾ ਜਿਨ੍ਹਾਂ ਨੇ ਰੋਡ ਬਣਾਇਆ ਕੋਈ ਘਪਲਾ ਹੋਇਆ ਇਸ ਕੰਮ, ਕਿਉਂਕਿ ਐਡਾ ਵੱਡਾ ਪ੍ਰੋਜੈਕਟ ਸੀਗਾ ਤੇ ਕੰਮ ਲੋਕਾਂ ਦੀ ਉਮੀਦਾਂ ਮੁਤਾਬਕ ਨਹੀਂ ਹੋਇਆ?
ਨਹੀਂ ਬਣਿਆ। ਹੋਰ ਕਿਤੋਂ ਨਾ ਟੋਟਾ ਬਣਦਾ ਕਿਤੇ ਮੀਰਪੁਰ ਲਾਗੇ ਦੇਖੋ ਕਿੱਦਾਂ ਹੁੰਦਾ ਕਿੰਨਾ ਨਾ
ਨਹੀਂ ਮਾੜੀ ਹਾਲਤ ਆ ਭਾਈ ਰੋਡ ਦੀ, ਬਹੁਤ ਮਾੜੀ ਹਾਲਤ ਆ।
ਪੂਰੀ ਮਾ- ਮਾੜੀ ਹਾਲਤ ਆ।
ਜਿਹੜੇ ਪੁਲੀਆਂ ਕਹਿੰਦੇ ਰੋਡ ਰੁੜ ਗਈਆਂ ਸਾਰੀਆਂ।
ਹੋਰ।
ਦੇਖੋ ਹੁਣ ਲੋਕੀ ਵੀ ਵਿਚਾਰੇ ਕਿੰਨੇ ਪਰੇਸ਼ਾਨ ਹੈਗੇ ਨੇ, ਲੋਕ ਕਹਿ ਰਹੇ ਨੇ ਭਾਜੀ ਰੋਡ ਸਹੀ ਬਣਿਆ
ਉੱਚਾ ਨੀਵਾਂ ਟੁੱਟ ਟੁੱਟੇ।
ਤੇ ਜਿਹੜੀਆਂ ਪੁਲੀਆਂ ਕਹਿੰਦੇ ਬਣੀਆਂ ਉਹ ਵੀ ਰੋਡ ਰੜ ਗਈਆਂ ਪੁਲੀਆਂ ਕਹਿੰਦੇ।
ਜੀ
ਹਾਂਜੀ ਹਾਂਜੀ, ਰੁੜ ਗਈਆਂ ਹੈ।
ਇਹ ਧਮਰਾਈ ਪੁਲ ਦੀ ਕੀ ਕਹਿਣਾ ਚਾਹੁੰਦੇ ਹੋ ਧਮਰਾਈ ਪੁਲ ਬਾਰੇ?
ਨਵਾਂ ਬਣਨੇ ਚਾਹੀਦਾ ਸਰ।
ਨਹੀਂ ਬਣਿਆ ਸਹੀ?
ਨਹੀਂ ਬਣਿਆ।
ਕੀ ਕਮੀ ਹੈ? ਕੋਈ ਰੋਡ ਖਰਾਬ ਆ?
ਸਾਰਾ ਸਾਰਾ ਤਾਂ ਖਰਾਬ ਹੈ।
ਰੋਡ ਉੱਚਾ ਨੀਵਾਂ ਕਿਤੇ,
ਸਹੀ ਨਹੀਂ ਬਣਿਆ।
ਹਾਂਜੀ।
ਬ੍ਰੇਕਾਂ ਕਈ ਡਾਊਨ ਉੱਪਰ।
ਗੱਡੀ ਚੱਲਦੀ ਹੈ ਤੇ।
ਲੋਕ ਪਰੇਸ਼ਾਨ ਆ ਜੀ, ਲੋਕਾਂ ਦੀ ਅਸੀਂ ਜੋ ਦੇਖੀ ਹਾਲਤ, ਲੋਕ ਕਾਫੀ ਲੋਕ ਜਿਹੜੇ ਨਾ ਇੱਥੇ ਨਾਅਰੇਬਾਜ਼ੀ ਵੀ ਕਰ ਚੁੱਕੇ ਨੇ, ਲੋਕ ਇੱਥੇ ਕਾਫੀ ਧਰਨੇ ਪ੍ਰਦਰਸ਼ਨ ਵੀ ਕਰ ਚੁੱਕੇ ਨੇ ਕਿ ਇਹ ਰੋਡ ਜਿਹੜਾ ਸਹੀ ਨਹੀਂ ਬਣਿਆ। ਕਾ- ਇਸ ਇਹ ਇਹ ਇੱਕ ਜਾਂਚ ਦਾ ਵਿਸ਼ਾ, ਇਹ ਰੋਡ ਦੀ ਜਾਂ ਇਹ ਪੁਲ ਦੀ ਜਿਹੜੀ ਹੈ ਨਾ, ਜੇ ਧਮਰਾਈ ਪੁਲ ਆ ਜਾਂ ਰੋਡ ਜਾਂ ਪੁਲੀਆਂ ਦੀ ਜਾਂਚ ਹੋਣੀ ਚਾਹੀਦੀ ਹੈ ਬਰੀਕੀ 'ਚ। ਜਿਹੜਾ ਵੀ ਮਹਿਕਮਾ, ਜਿਹੜੇ ਮਹਿਕਮੇ ਨੇ ਇਹ ਪੁਲ ਬਣਾਇਆ ਜਾਂ ਰੋਡ ਬਣਾਇਆ, ਉਹਦੀ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ। ਤੋ ਅੱਜ ਟੈਸਟਿੰਗ ਵਾਲੇ ਪਹੁੰਚੇ ਨੇ, ਜਾਂਚ ਹੋ ਰਹੀ ਹੈ, ਬਹੁਤ ਬਰੀਕੀ ਨਾਲ ਇਸ ਰੋਡ ਦੀ ਜਾਂਚ ਕੀਤੀ ਜਾ ਰਹੀ ਹੈ। ਜਿਹੜੇ ਅਧਿਕਾਰੀ ਪਹੁੰਚੇ ਨੇ, ਜਿਹੜੀ ਟੀਮ ਪਹੁੰਚੀ ਹੈ, ਬਹੁਤ ਬਰੀਕੀ ਨਾਲ ਜਾਂਚ ਕਰ ਰਹੇ ਨੇ। ਇਹਦੇ 'ਚ ਦੇਖਿਆ ਜਾਏਗਾ ਕਿ ਇਹ ਰੋਡ ਤੇ ਕਿੰਨਾ ਮਟੀਰੀਅਲ ਪਾਇਆ, ਕਿਸ ਤਰ੍ਹਾਂ ਦਾ ਪੁਲ ਬਣਿਆ, ਕਿੱਦਾਂ ਰੋਡ ਬਣਿਆ, ਇਹ ਸਾਰੀ ਜਿਹੜੀ ਹੈ ਜਾਂਚ ਇੱਕ ਕੀਤੀ ਜਾ ਰਹੀ ਹੈ।
ਦੋ ਇੱਕ ਪਹਿਲੇ ਇੱਕ ਲੇਨ ਇੱਕ ਲੇਨ ਬਣਿਆ, ਫਿਰ ਇਹਦਾ ਦੂਜਾ ਹਿੱਸਾ ਬਣਿਆ। ਪਹਿਲੇ ਲੇਨ ਵਿੱਚ ਮੈਨੂੰ ਲੱਗਦਾ ਫੁੱਲ ਧਾਂਦਲੀ ਹੋਈ ਦੀ ਆ, ਤੇ ਉਹ ਤੇ ਤੁਹਾਨੂੰ ਰੋਡ ਤੇ ਤੁਸੀਂ ਚੱਲ ਜਾਓਗੇ ਇੱਧਰੋਂ ਤਾਂ ਉਹ ਤੁਹਾਨੂੰ ਪਤਾ ਚੱਲ ਜਾਣਾ, ਜਿਵੇਂ ਕੇਰੀ ਸੀਮੈਂਟ ਦਾ ਰੋਡ ਵੀ ਬਣਿਆ ਤੇ ਉਹ ਵੀ ਉਖੜਦਾ ਜਾਣ ਡਿਆ।
ਤੇ ਪੁਲੀਆਂ ਵੀ ਕਹਿੰਦੇ ਬਣੀਆਂ ਬਣੀਆਂ ਬਣੀਆਂ
ਪੁਲੀਆਂ ਮੈਂ ਕਿਹਾ ਸਾਰੀਆਂ ਦੋ ਦੋ ਵਾਰੀ ਬਣ ਗਈਆਂ ਤੇ ਫੇਰ ਟੁੱਟੀਆਂ ਪਈਆਂ, ਤੇ ਇੱਕ ਤੇ ਟਰੱਕ ਵੀ ਬੜਾ ਚੱਲਦਾ।
ਤੇ ਫਿਰ ਟੁੱਟ ਗਈਆਂ। ਤੇ ਤ- ਧਮਰਾਈ ਇੱਕ ਪੁਲ ਵੀ ਜਿਹੜਾ ਬਣਿਆ,
ਧਮਰਾਈ ਦੇ ਪੁਲ ਤੇ ਤੁਸੀਂ ਦੇਖੀ ਲਓਗੇ, ਤੁਸੀਂ ਦੋ ਵਾਰੀ ਤੈਨੂੰ ਰੋਕ ਲਿਆ ਉਹਨਾਂ ਨੇ, ਆਵਾਜਾਈ ਰੋਕਦੇ
ਟੁੱਟ ਕਿਉਂ ਗਿਆ? ਟੁੱਟ ਕਿਉਂ ਗਿਆ?
ਕੀ ਕਾਰਨ ਕੀ ਭਾਈ ਕਿਉਂ ਟੁੱਟ ਗਿਆ?
ਆ।
ਕੀ ਕਾਰ ਰੋਡ ਕਿਉਂ ਮਾੜਾ ਬਣਿਆ ਤੇ ਪੁਲ ਕਿਉਂ ਮਾੜਾ ਵਾ?
ਇਹ ਤੇ ਹੁਣ ਚੈੱਕ ਕਰਨ ਵਾਲੇ ਦੇਖਣਗੇ, ਸਾਨੂੰ ਤੇ ਮੋਟਾ ਮੋਟਾ ਇਹੋ ਲੱਗਦਾ ਕਿ ਧਾਂਦਲੀ ਹੋਈ ਦੀ ਆ ਤੇ ਹਿੱਸੇ ਕੱਟ ਹੋ ਜਾਂਦੇ ਆ ਜਾਂ ਸਹੀ ਨਹੀਂ ਬਣੇ ਰੋਡ।
ਸਹੀ ਸਹੀ ਨਹੀਂ ਬਣਿਆ ਪੁਲ, ਰੋਡ ਵੀ ਨਹੀਂ ਸਹੀ ਬਣਿਆ।
ਨਾ ਨਾ, ਜੇ ਸਹੀ ਬਣੇ ਦਾ ਹੁੰਦਾ ਤਾਂ ਇੰਨੀ ਰਿਪੇਅਰ ਨਹੀਂ ਸੀ ਪੈਣੀ।
ਅੱਜ ਕੀ ਟੀਮ ਆਈ ਦੀ ਕੋਈ ਚੈਕਿੰਗ ਕਰਨ ਦੀ ਹੈ?
ਆ ਸਾਨੂੰ ਲੱਗਣ ਡਿਆ ਕਿ ਅੱਜ ਥੋੜ੍ਹੀ ਹੈ ਕਾਰਵਾਈ ਕਾਰਵਾਈ ਹੋਣ ਡਈ ਆ। ਤੇ ਜੇ
ਤੇ ਕੀ ਤੁਸੀਂ ਭਾਈ ਮੰਗ ਕੀ ਕਰਦੇ ਹੋ ਜਿਹੜੇ ਬੰਦਿਆਂ ਨੇ ਬਣਾਇਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਮੰਗਦੇ ਸਾਹਿਬ ਹੁਣ ਕੀ ਕੀਤੀ ਜਾ ਸਕਦੀ ਹੈ ਜੇ ਚੰਗਾ ਹੋ ਜੇ ਕੁਛ।
ਨਹੀਂ, ਜਿਹੜੇ ਮਹਿਕਮੇ ਬਣਾਇਆ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ?
ਮੰਗਦੇ ਕਾਰਵਾਈ ਚੰਗੀ ਸਖਤੀ ਹੋਏ ਤਾਂ ਹੀ ਠੀਕ ਲੱਗਦੀ ਆ।
ਚੰਗਾ ਜਿਹਾ ਕੰਮ ਤੇ ਉਹੀ ਆ ਜਿਹੜਾ ਜਿਹੜਾ ਲੱਭੇ ਵੀ ਹੋਏ ਦਾ ਚੰਗਾ। ਇੱਕ ਲੇਨ ਉਹ ਦੇਖੋ ਤੁਸੀਂ ਤੋੜ ਹੀ ਲੈ ਕੇ ਇੱਥੋਂ ਲੈ ਕੇ ਦੀਨਾਨਗਰ ਤੱਕ ਇੱਕ ਬੰਨਾ ਪੂਰਾ ਹੀ ਟੁੱਟਿਆ ਪਿਆ।
ਮਤਲਬ ਕਹਿਣ ਦਾ ਵੀ ਕੰਮ ਸਹੀ ਨਹੀਂ ਹੋਇਆ, ਤੁਸੀਂ ਦੱਸੋ।
ਬਿਲਕੁਲ ਸਹੀ ਨਹੀਂ ਹੋਇਆ ਸਰ, ਜਿੱਦਾਂ ਹੋਣਾ ਚਾਹੀਦਾ ਸੀ ਉੱਦਾਂ ਨਹੀਂ ਹੋਇਆ।
ਹਾਂ ਭਾਈ, ਦੱਸ ਦਿਓ ਇਹ ਜਿਹੜਾ ਰੋਡ ਹੈ ਕਿਹੜਾ ਰੋਡ ਪੈਂਦਾ ਤੇ ਅੱਜ ਜਿਹੜੀ ਟੀਮ ਆਈ ਹੈ ਉਹ ਕੀ ਕਰਦੀ ਹੈ?
ਇਹ ਜੀ ਅਹ, ਮੀਰਥਲ ਤੋਂ ਲੈ ਕੇ ਦੀਨਾਨਗਰ ਤੱਕ ਪੈਂਦਾ ਰੋਡ ਜੀ। ਤੇ ਇਹ ਰੋਡ ਪਹਿਲੇ ਤੇ ਬੜਾ ਲੰਬਾ ਟਾਈਮ ਰੋਡ ਨੇ ਲਾਇਆ, ਕਹਿੰਦੇ ਸੀ ਵੀ ਇੱਕ ਸਾਲ ਦੋ ਸਾਲ ਚ ਬਣ ਜਾਣਾ, ਲੇਕਿਨ ਇਹ ਦਸ ਸਾਲ ਲੈ ਗਿਆ। ਇੰਨਾ ਘਟੀਆ ਰੋਡ ਬਣਿਆ ਕਿ ਪੁੱਛੋ ਨਾ। ਜਿੰਨੀਆਂ ਵੀ ਮਤਲਬ ਮੀਰਥਲ ਤੋਂ ਲੈ ਕੇ ਚੌਂਤੇ ਤੱਕ, ਸੌਰੀ, ਇੱਥੋਂ ਬਣੀਆਂ ਦੀਨਾਨਗਰ ਤੱਕ ਪੁਲੀਆਂ ਸਾਰੀਆਂ ਟੁੱਟ ਗਈਆਂ, ਸਾਰੀਆਂ ਤਕਰੀਬਨ ਟੁੱਟੀਆਂ। ਪੁਲ ਦੀ ਹਾਲਤ ਬਹੁਤ ਮਾੜੀ ਹੈ, ਥਾਂ ਥਾਂ ਤੋਂ ਟੁੱਟੇ ਜਾ ਰਿਹਾ ਪੁਲ। ਪਿੱਛੇ ਇਹਨੇ ਦੋ ਵਾਰੀ ਰਿਪੇਅਰ ਵੀ ਕੀਤੀ ਆ, ਹੁਣ ਫਿਰ ਰਿਪੇਅਰ ਕਰ ਰਿਹਾ, ਲੇਕਿਨ ਬਹੁਤ ਹੀ ਘਟੀਆ।
ਤੇ ਕੀ ਮੰਗ ਕੀ ਕਰਦੇ ਹੋ ਬਾਈ?
ਅਸੀਂ ਤੇ ਮੰਗ ਇਹ ਪ੍ਰਸ਼ਾਸਨ ਅੱਗੇ ਕਰਨੇ ਆ ਕਿ ਇਹ ਰੋਡ ਨੂੰ ਦੁਬਾਰਾ ਬਣਾਇਆ ਜਾਏ, ਕਿਉਂਕਿ ਇੱਥੇ ਪੈਸਾ ਵੀ ਇੰਨਾ ਲੱਗਿਆ ਤੇ ਟਾਈਮ ਵੀ ਬਹੁਤ ਲੱਗਿਆ।
ਕਿਹਨੇ ਬਣਾਇਆ, ਕਿਹਨਾਂ ਹੈ, ਕਿਹੜੇ ਡਿਪਾਰਟਮੈਂਟ ਨੇ?
ਇਹ ਡਿਪਾਰਟਮੈਂਟ ਇਹਨਾਂ ਨੇ ਬਣਾਇਆ, ਪੀਡਬਲਯੂਡੀ ਵਾਲਿਆਂ ਨੇ ਬਣਾਇਆ।
ਕੀ ਮੰਗ ਕੀ ਕਰਦੇ ਹੋ ਉਹਨਾਂ
ਮੰਗ ਇਹੀ ਕਰਨਾ ਕਿ ਇੰਨਾ ਘਟੀਆ ਰੋਡ ਬਣਾਉਣ ਦੇ ਬਾਵਜੂਦ ਇਹਨਾਂ ਨੂੰ ਚੰਗਾ ਠੀਕ ਕੀਤਾ ਜਾਏ, ਚਾਹੇ ਇਹਨੂੰ ਵਧੀਆ ਬਣਾਇਆ ਜਾਏ। ਦੇਖੋ, ਅਸੀਂ ਤਾਂ ਕਹਿੰਦੇ ਜੋ ਜਿਹੜਾ ਠੇਕੇਦਾਰ ਆ ਉਹਦੇ ਉਹਦੇ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਉਹਨੇ ਬਹੁਤ ਟਾਈਮ ਲਾਉਣ ਦੇ ਬਾਵਜੂਦ ਵੀ ਕੁਝ ਨਹੀਂ ਕੀਤਾ। ਇੰਨਾ ਘਟੀਆ ਰੋਡ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਘਟੀਆ ਰੋਡ ਬਣਿਆ।
ਟੀਮ ਆਈ?
ਹਾਂ, ਕਹਿੰਦੇ ਆ ਵੀ ਟੀਮ ਆ ਰਹੀ ਹੈ, ਚੈੱਕ ਕਰ ਰਹੀ ਹੈ, ਤੇ ਅਸੀਂ ਉਹਨਾਂ ਟੀਮ ਨਾਲ ਵੀ ਗੱਲਬਾਤ ਕਰਾਂਗੇ।
ਹੂੰ ਭਾਈ, ਧਮਰਾਈ ਪੁਲ ਦਾ ਵੀ ਕਹਿੰਦੇ ਕੋਈ ਬੜਾ ਬੜਾ ਮੁੱਦਾ ਕੰਮ ਗਰਮਾਇਆ ਦਾ,
ਦੇਖੋ, ਧਮਰਾਈ ਪੁਲ ਦਾ ਜਿਹੜਾ ਮ- ਜਿਹੜਾ ਅ, ਪੁਲ ਆ, ਉਹ ਤੇ ਵੈਸੇ ਹੀ ਦੋ ਤਿੰਨ ਵਾਰੀ ਅ, ਉੱਤੋਂ ਕਰੈਕ ਹੋ ਗਿਆ ਤੇ ਉਹ ਦੋ ਤਿੰਨ ਵਾਰੀ ਰਿਪੇਅਰ ਵੀ ਕੀਤੀ, ਲੇਕਿਨ ਉਹ ਸਹੀ ਨਹੀਂ ਬਣ ਰਿਹਾ।
ਕਰੈਕ ਹੋ ਗਿਆ।
ਉਹ ਜਿੰਨੀਆਂ ਵੀ ਗੱਡੀਆਂ ਜਾ ਰਹੀਆਂ ਬ- ਅ, ਸਕੂਲ ਦੀਆਂ, ਕਦੇ ਵੀ ਹਾਦਸਾ ਹੋ ਸਕਦਾ।